ਵੀ ਜਿਹੜਾ ਦਿਨ ਚੜ੍ਹਦੇ ਹੀ ਜਿਹੜੇ ਦੇਖ ਸਕਦੇ ਹੋ ਚਲਾਨ ਕੱਟੇ ਜਾ ਰਹੇ ਨੇ। ਸੋ ਮਾਨਯੋਗ ਸੀਪੀ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ, ਕਈ ਲੋਕ ਜਿਹੜੇ ਬਿਨਾਂ ਹੈਲਮਟ ਤੋਂ ਜਾਂ ਬਿਨਾਂ ਨੰਬਰ ਪਲੇਟਾਂ ਤੋਂ, I N D ਪਲੇਟਾਂ ਜਿਹਨਾਂ ਨੇ ਨਹੀਂ ਲਵਾਈਆਂ, ਤੁਹਾਨੂੰ ਉਹ ਵੀ ਹੋ ਜਾਣ ਸਾਵਧਾਨ। ਤੁਹਾਨੂੰ ਦੱਸ ਦਈਏ, ਜਲੰਧਰ ਦੇ ਪੰਜਾਬ ਪੁਲਿਸ ਵੱਲੋਂ ਜਿਹੜੇ ਹਦਾਇਤਾਂ ਦਿੱਤੀਆਂ ਗਈਆਂ, ਜਿਹੜੇ ਟ੍ਰੈਫਿਕ ਦੇ ਜਿਹੜੇ ਉਲੰਘਣਾ ਕਰਦੇ ਨੇ। ਹੁਣ ਗੱਲ ਕੀਤੀ ਜਾਵੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀ, ਸੋ ਇੱਥੇ ਕਈ ਲੋਕ ਰੈੱਡ ਲਾਈਟ ਜਿਹੜੀ ਟੱਪਦੇ ਨੇ, ਕ੍ਰੋਸ ਕਰਦੇ ਨੇ। ਸੋ ਉਹਨਾਂ ਨੂੰ ਇਹੀ ਮੈਸੇਜ ਆ, ਸੋ ਗੱਡੀ ਆਪਣੀ ਹੌਲੀ ਚਲਾਓ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਨਾ ਹੋਵੇ। ਤੇ ਇਹ ਤਸਵੀਰਾਂ ਨੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ, ਜਿੱਥੇ ਤੁਹਾਨੂੰ ਪਤਾ ਇੱਥੇ ਦੇਖੋ ਕਈ ਲੋਕ ਹੁੱਲੜਬਾਜ਼ੀ ਕਰਦੇ ਨੇ, ਸੋ ਕਈ ਰੈੱਡ ਲਾਈਟ ਟੱਪਦੇ ਨੇ। ਸੋ ਇੱਥੇ ਬਹੁਤ ਹੀ ਵਧੀਆ ਅਫਸਰ ਆ, ਸੋ ਇੱਥੇ ਟ੍ਰੈਫਿਕ ਜਿਹੜੇ ਘਟਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ। ਸੋ ਕਈ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀ ਜਾ ਰਹੀਆਂ। ਦਿਨ ਚੜ੍ਹਦੇ ਹੀ ਪੰਜਾਬ ਪੁਲਿਸ ਵੱਲੋਂ ਜਿਹੜੇ ਚਲਾਨ ਕੱਟੇ ਜਾ ਰਹੇ, ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਦਿਖਾ ਰਹੇ ਹਾਂ। ਸੋ ਜਿਹੜਾ ਵੀ ਰੈੱਡ ਲਾਈਟ ਕ੍ਰੋਸ ਕਰਦਾ, ਸੋ ਤੁਹਾਨੂੰ ਦੱਸ ਦਈਏ ਇਹਨਾਂ ਤੋਂ ਜਿਹੜੀਆਂ ਮਸ਼ੀਨਾਂ ਵੀ ਹੈਗੀਆਂ, ਤੁਹਾਡੇ ਜਿਹੜੇ ਚਲਾਨ ਆ ਆਨਲਾਈਨ ਵੀ ਕੱਟੇ ਜਾਂਦੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਈ ਲੋਕ ਰੈੱਡ ਲਾਈਟ ਟੱਪਦੇ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦੇ ਚਲਾਨ ਕੱਟੇ ਜਾਂਦੇ ਨੇ। ਕਈ ਅੰਡਰ ਏਜ ਜਿਹੜੇ ਵਹੀਕਲ ਆ, ਟੂ ਵਹੀਕਲ ਜਿਹੜੇ ਅੰਡਰ ਏਜ ਚਲਾਉਂਦੇ ਨੇ ਲੜਕੇ, ਸੋ ਉਹ ਵੀ ਹੋ ਜਾਣ ਸਾਵਧਾਨ। ਤੁਹਾਨੂੰ ਦੱਸ ਦਈਏ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਜਿਹੜੀ ਕਾਰਵਾਈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ ਰੋਕੀਆਂ ਜਾ ਰਹੀਆਂ ਨੇ, ਗੱਡੀਆਂ ਰੋਕੀਆਂ ਜਾਂਦੀਆਂ ਨੇ। ਸੋ ਕਿਤੇ ਤੇ ਕਿਤੇ ਤੁਹਾਨੂੰ ਦੱਸ ਦਈਏ ਪੰਜਾਬ ਪੁਲਿਸ ਵੀ ਐਕਟਿਵ ਨਜ਼ਰ ਆ ਰਹੀ ਹੈ। ਲਗਾਤਾਰ ਤਸਵੀਰਾਂ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ ਦਿਖਾ ਰਹੇ ਹਾਂ। ਇਹ ਜਲੰਧਰ ਦੀਆਂ ਤਸਵੀਰਾਂ ਨੇ। ਦਿਨ ਚੜ੍ਹਦੇ ਹੀ ਪੰਜਾਬ ਪੁਲਿਸ ਐਕਟਿਵ ਜਿਹੜੀ ਆ ਨਜ਼ਰ ਆ ਰਹੀ ਹੈ। ਸੋ ਕਈ ਟ੍ਰੈਫਿਕ ਦੀ ਉਲੰਘਣਾ ਕਰਦੇ ਨੇ, ਸੋ ਉਹ ਵੀ ਹੋ ਜਾਣ। ਦੇਖ ਸਕਦੇ ਹੋ ਬੰਦਾ ਜਿੱਦਾਂ ਹੀ ਸਾਡੇ ਅੱਗੇ ਜਿਹੜੇ ਪ੍ਰਸ਼ਾਸਨ ਖੜਾ ਤੇ ਮੋਟਰਸਾਈਕਲ ਜਿਹੜਾ ਮੋੜ ਲਿੱਤਾ ਗਿਆ। ਕਿਤੇ ਨਾ ਕਿਤੇ ਇਹ ਵੀ ਕਿਸੇ ਦਾ ਐਕਸੀਡੈਂਟ ਵੀ ਹੋ ਸਕਦਾ। ਸੋ ਲੋਕਾਂ ਨੂੰ ਕਾਫੀ ਵਾਰੀ ਅਪੀਲ ਕਰਦੇ ਆ, ਸੋ ਇਹਨਾਂ ਵੱਲੋਂ ਸੂਚਿਤ ਵੀ ਕੀਤਾ ਜਾਂਦਾ, ਗੱਡੀਆਂ ਆਪਣੀਆਂ ਹੌਲੀ ਚਲਾਓ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ। ਦੇਖ ਸਕਦੇ ਹੋ ਚਲਾਨ ਕੱਟੇ ਜਾ ਰਹੇ ਨੇ। ਆ ਦਿਨ ਚੜ੍ਹਦੇ ਹੀ ਪੰਜਾਬ ਪੁਲਿਸ ਜਿਹੜੀ ਐਕਟਿਵ ਨਜ਼ਰ ਆ ਰਹੀ ਹੈ, ਚਲਾਨ ਕੱਟੇ ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਸੋ ਕਈ ਜਿਹੜੇ ਉਲੰਘਣਾ ਕਰਦੇ ਨੇ ਟ੍ਰੈਫਿਕ ਦੀ, ਉਹ ਵੀ ਹੋ ਜਾਣ ਸਾਵਧਾਨ। ਤੁਹਾਨੂੰ ਦੱਸ ਦਈਏ। ਸਰ ਮਾੜਾ ਜਿਹਾ ਇੱਕ ਮਿੰਟ ਕਰ ਦਿਓ। ਸਰ ਇਹ ਕਾਹਦਾ ਚਲਾਨ ਕੱਟਿਆ ਗਿਆ ਤੁਹਾਡਾ?
ਇਹ ਨੋ ਪਾਰਕਿੰਗ ਦਾ ਕੱਟਿਆ ਗਿਆ।
ਨੋ ਪਾਰਕਿੰਗ ਸਰ ਉਹਦਾ ਚਲੋ ਹਾਂਜੀ Sir, ਉਹਦਾ ਮਾੜਾ ਜਿਹਾ, ਚਲੋ ਤੁਸੀਂ ਵੀ ਸਮਝਦਾਰ ਹੋ, ਪੜ੍ਹੇ ਲਿਖੇ ਹੋ ਸਰ।
Parking ਜੀ, ਨੋ ਪਾਰਕਿੰਗ, Wrong parking, sorry sir. ਹਾਂਜੀ ਹਾਂਜੀ
ਉਹ ਤੁਹਾਨੂੰ ਪਤਾ ਕਈ ਲੋਕ, ਚਲੋ ਤੁਹਾਡੀ ਗੱਲ ਵੀ ਕਰਦੇ ਆ, ਜੇ ਇੱਥੇ ਕੋਈ ਵੀ ਅੰਡਰ ਏਜ ਵੀ ਲੋਕ ਮੋਟਰਸਾਈਕਲ ਵਹੀਕਲ ਚਲਾਉਂਦੇ ਨੇ।
ਹਾਂਜੀ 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 ਹਾਂਜੀ
ਮਾਨਯੋਗ ਸੀਪੀ ਸਾਹਿਬ ਵੱਲੋਂ ਟ੍ਰੈਫਿਕ ਦੇ ਮੇਨ ਇੰਚਾਰਜ ਮੈਡਮ ਵੱਲੋਂ ਵੀ ਇਹ ਹਦਾਇਤਾਂ ਦਿੱਤੀਆਂ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ। ਜਿੱਦਾਂ ਹੀ ਦੇਖ ਇੱਕ ਵਿਅਕਤੀ ਹੁਣੇ ਦੋ ਮੋਟਰਸਾਈਕਲ ਆਏ ਨੇ, ਜਿੱਦਾਂ ਹੀ ਮੋਟਰ ਪੁਲਿਸ ਨੂੰ ਦੇਖਿਆ, ਨਾਲ ਹੀ ਮੋਟਰਸਾਈਕਲ ਉੱਧਰ ਮੋੜ ਲਿਆ।
ਹਾਂਜੀ ਹਾਂਜੀ
ਰੱਬ ਨਾ ਕਰੇ ਕਿਸੇ ਨਾਲ ਵੀ ਅਵੀ ਨਵੀਂ ਹੋ ਸਕਦੀ ਹੈ।
ਹਾਂਜੀ ਹਾਂਜੀ ਬਹੁਤ ਭਜਾਉਂਦੇ ਆ, ਹਾਂਜੀ ਹਾਂਜੀ, ਤਿੰਨ ਤਿੰਨ ਬਹਿ ਜਾਂਦੇ ਆ ਜੀ।
ਕਿ ਉਹ ਤੁਸੀਂ ਵੀ ਹੁਣ ਤੁਸੀਂ ਵੀ ਚਲਾਨ ਕਟਾਇਆ, ਠੀਕ ਹੈ, ਤੇ ਤੁਹਾਡੀ ਗੱਲ।
ਹਾਂਜੀ, ਸਾਡੀ ਰਿਸਪੋਂਸੀਬਿਲਟੀ ਹੈ ਸਾਡੀ ਜੀ, ਜੇ ਗਲਤੀ ਕਰੀਏ ਹਰਜਾਨਾ ਤਾਂ ਭਰਨਾ ਹੀ ਪੈਣਾ ਜੀ ਆਪਾਂ ਨੂੰ ਫਿਰ।
ਹਾਂਜੀ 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 ਸਰ, ਉੱਦਾਂ ਗੱਲ ਕੀਤੀ ਜਾਵੇ, ਕਈ ਹੁਣ ਰੈੱਡ ਲਾਈਟ ਵੀ ਅਹ, ਲੋਕ ਟੱਪਦੇ ਨੇ, ਕ੍ਰੋਸ ਕਰਦੇ ਨੇ, ਬਿਨਾਂ ਬੈਲਟ ਤੋਂ ਜਿਹੜੇ ਚਲਾਉਂਦੇ ਨੇ, ਕਈਆਂ ਦੇ ਲਾਇਸੈਂਸ ਨਹੀਂ ਹੈਗਾ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ? ਤੁਸੀਂ ਤੁਹਾਡਾ ਵੀ ਚਲਾਨ ਕੱਟਿਆ ਹੈ।
ਮੈਂ ਸਰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਜਿਨ੍ਹਾਂ ਦੇ ਲਾਇਸੈਂਸ ਨਹੀਂ ਉਹ ਬਣਾਓ ਆਪਣੇ, ਜਲਦ ਤੋਂ ਜਲਦ ਬਣਾਓ।
ਅੱਛਾ
ਬਿਨਾਂ ਲਾਇਸੈਂਸ ਤੋਂ ਚਲਾਉਂਦੇ ਕਿ ਬੱਚੇ ਚਲਾਉਣ ਲੱਗ ਜਾਂਦੇ ਆ, ਉਹ ਗਾਂਹ ਫਿਰ ਪੇਰੈਂਟਸ ਤੇ ਐਕਸ਼ਨ ਹੁੰਦਾ ਸਾਰਾ ਉਹਨਾਂ ਦੇ।
ਹੂੰ ਤੁਸੀਂ ਗੱਲ ਕੀਤੀ ਜਾਵੇ ਭਾਜੀ, ਇੱਥੇ ਕਾਫੀ ਵਾਰੀ ਐਕਸੀਡੈਂਟ ਹੋਇਆ ਰੋਡ ਤੇ, ਕਾਫੀ ਸੜਕ ਹਾਦਸੇ ਹੋਏ, ਟਰੱਕ ਥੱਲੇ ਵੀ ਕਾਫੀ, ਥੋੜ੍ਹੇ ਦਿਨ ਪਹਿਲਾਂ ਵੀ ਇੱਥੇ ਬੜਾ ਤਕੜਾ ਜਿਹੜਾ ਐਕਸੀਡੈਂਟ ਹੋਇਆ।
ਹਾਂਜੀ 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 ਉਹ ਬੱਚੇ ਕਰਦੇ ਆ, ਹਾਂਜੀ
ਅੰਡਰ ਏਜ ਦੇ ਜਿਹੜੇ ਲੋਕ ਆ, ਉਹ ਹੁੱਲੜਬਾਜੀ ਕਰਦੇ ਨੇ ਜਾਂ ਪੁਲਿਸ ਪ੍ਰਸ਼ਾਸਨ ਦੇ ਕੇ ਮੋਟਰਸਾਈਕਲ ਕੱਟ ਮਾਰਦੇ ਨੇ ਜਾਂ ਕਿਤੇ ਵੀ, ਤਾਂ ਉਹਨਾਂ ਦੇ ਵੀ ਸੱਟ ਵਗੈਰਾ ਸੱਟ ਲੱਗ ਸਕਦੀ ਹੈ।
ਹਾਂਜੀ
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ?
ਹਾਂਜੀ। ਆਪਾਂ ਨੂੰ ਆਈਂ ਆ ਜੀ, ਪੇਰੈਂਟਸ ਨੂੰ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਇਹ ਰੋਕਣ ਇਸ ਚੀਜ਼ ਤੋਂ। ਕਈ ਵਾਰ ਬੱਚੇ ਐਂ ਵੀ ਚੋਰੀ ਚੂਰੀ ਘਰੋਂ ਲਿਆਉਂਦੇ ਆ ਸਾਧਨਾਂ ਦੇ ਮਾਂ ਪਿਓ ਦਾ, ਆਪਦੇ ਬੱਚਿਆਂ ਤੇ ਗੌਰ ਰੱਖੋ ਜੀ, ਆਈਂ ਹੈਗਾ, ਆਪਾਂ ਤਾਂ ਹੀ ਕਹਿ ਸਕਦੇ ਹਾਂ।
ਅੱਛਾ ਹੂੰ ਸਰ, ਹੁਣ ਤੁਹਾਡਾ ਚਲਾਨ ਕੱਟਿਆ, ਅੱਗੋਂ ਇਹ ਗਲਤੀ ਕਰੋਗੇ ਤੁਸੀਂ?
ਨਹੀਂ, ਅੱਗੇ ਤਾਂ ਕਾਹਨੂੰ ਕਰਾਂਗੇ ਜੀ, ਅੱਗੇ ਤੋਂ ਦੇਖ ਕੇ ਚੱਲਾਂਗੇ ਪੂਰਾ।
ਜੀ ਹਾਂ, ਸਰ ਕਿੱਥੇ ਜਾਣਾ ਸੀ, ਕਿੱਥੋਂ ਆਏ ਤੁਸੀਂ?
ਆਪਾਂ ਮੋਗਾ ਤੋਂ ਆਏ ਸੀ ਸਰ।
ਜਾਣਾ ਅਹ ਜਾਣਾ ਕਿੱਥੇ ਸੀ ਹੁਣ? ਅੱਛਾ, ਮੋਗੇ ਜਾਣਾ।
ਮੋਗੇ ਹੀ ਜਾਣਾ ਦੁਬਾਰਾ ਵਾਪਸ।
ਕੀ ਨਾਂ ਕੀ ਸਰ ਆਪਣਾ?
ਰਵਿੰਦਰ ਸਿੰਘ ਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਇਹਨਾਂ ਵੱਲੋਂ ਵੀ ਜਿਹੜਾ ਚਲਾਨ, ਖੁਸ਼ ਜ਼ਰੂਰ ਆ ਪਰ ਗਲਤੀ ਮਹਿਸੂਸ ਕਰ ਰਹੇ ਨੇ। ਚਲਾਨ ਕੱਟਿਆ ਗਿਆ, ਦੇਖ ਸਕਦੇ ਹੋ ਦਿਨ ਚੜ੍ਹਦੇ ਹੀ। ਸੋ ਦੇ ਹੱਥ ਦੇ ਵਿੱਚ ਜਿਹੜਾ ਚਲਾਨ ਹੈ, ਆਹ ਦੇਖੋ ਚਲਾਨ ਆ। ਤੁਸੀਂ ਵੀ ਸਾਵਧਾਨ ਹੋ ਜਾਓ ਜਿਹੜੇ ਵੀ ਆ ਦੇਖੋ ਚਲਾਨ ਕੱਟ ਕੇ ਵੀ ਸਰ ਖੁਸ਼ ਨੇ, ਪਰ ਇਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਹੁਣ ਮੇਰਾ ਚਲਾਨ ਤਾਂ ਕੱਟਿਆ ਗਿਆ ਪਰ ਬਾਕੀ ਲੋਕ ਦਾ ਨਾ ਕੱਟਿਆ ਜਾਵੇ। ਸੋ ਇਹਨਾਂ ਦਾ ਇਹੀ ਅਪੀਲ ਕਰਨਾ ਚਾਹੁੰਦੇ। ਠੀਕ ਹੈ ਸਰ, thank you. ਸੋ ਇੱਥੇ ਕਾਫੀ ਅਫਸਰ ਹੈ, ਬਹੁਤ ਵਧੀਆ ਅਫਸਰ ਆ, ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਕੀ ਨਾਂ ਕੀ ਆਪਣਾ?
ਮੇਰਾ ਨਾਮ ਏਐਸਆਈ ਕੁਲਵੰਤ ਸਿੰਘ ਹੈ।
ਹਾਂਜੀ ਸਰ, ਹੁਣ ਤੁਸੀਂ ਬਹੁਤ ਵਧੀਆ ਡਿਊਟੀ ਕਰ ਰਹੇ ਹੋ, ਚਲਾਨ ਕੱਟੇ ਜਾ ਰਹੇ, ਹੁਣ ਵੀ ਤੁਸੀਂ ਚਲਾਨ ਕੱਟਿਆ, ਬੰਦਾ ਹਾਲੇ ਵੀ ਖੁਸ਼ ਆ ਪਰ ਉਹ ਆਪਣੀ ਗਲਤੀ ਮਹਿਸੂਸ ਕਰਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਹਨੇ ਆਪਣੀ ਗਲਤੀ ਕੀਤੀ ਤੇ ਅਗਲਾ ਮੰਨਦਾ, ਉਹਦਾ ਵਧੀਆ ਇਨਸਾਨ ਹੈ।
ਹਾਂਜੀ।
ਉਹਨੇ ਹੁਣ ਗੱਡੀ ਜਿਹੜੀ ਆ ਰੌਂਗ ਪਾਰਕਿੰਗ ਖੜੀ ਕੀਤੀ ਸੀਗੀ।
ਅੱਛਾ।
ਉਹਨੇ ਆਣ ਕੇ ਜਦੋਂ ਆਪਣਾ ਚਲਾਨ ਭੁਗਤਿਆ, ਕਹਿੰਦਾ ਸਾਡੀ ਗਲਤੀ ਆ, ਸਾਡਾ ਚਲਾਨ ਭੁਗਤਿਆ ਜਾਵੇ।
ਅੱਛਾ।
ਉਹਨੇ ਚਲਾਨ ਭੁਗਤ ਕੇ ਆਪ ਸਮਾਂ ਇਹ ਗੱਲ ਕਹੀ ਆ ਵੀ ਲੋਕਾਂ ਨੂੰ ਇਹ ਚਾਹੀਦਾ ਜਿੱਥੇ ਪਾਰਕਿੰਗ ਬਣੀ ਆ ਉੱਥੇ ਹੀ ਪਾਰਕਿੰਗ ਕਰੋ ਗੱਡੀ। ਜੇ ਰਸਤੇ 'ਚ ਗੱਡੀ ਰੋਕਾਂਗੇ, ਮਗਰ ਗੱਡੀਆਂ ਜਿਹੜੀਆਂ ਖੜੀਆਂ ਨੇ ਉਹਨਾਂ ਨੂੰ ਰੁਕਾਵਟ ਪਊਗੀ।
ਹੂੰ ਹਾਂਜੀ ਹਾਂਜੀ
ਜੇ ਆਪਾਂ ਗੱਡੀ ਆਪਣੀ ਸਹੀ ਲਾਵਾਂਗੇ ਤਾਂ ਰੋਡ ਚੱਲਦਾ ਰਹੂਗਾ।
ਬਿਲਕੁਲ।
ਤੇ ਜੇ ਹੁਣ ਹੈਲਮਟ ਵਾਲੇ ਆ, ਹੈਲਮਟ ਪਾਇਆ ਹੋਵੇ ਉਹਨਾਂ ਨੂੰ ਭੱਜਣ ਦੀ ਲੋੜ ਨਹੀਂ ਹੈ।
ਹਾਂਜੀ।
ਹੁਣ ਕਈਆਂ ਨੇ ਹੈਲਮਟ ਨਹੀਂ ਪਾਇਆ, ਇੱਥੋਂ ਆ ਕੇ ਜਦੋਂ ਆਪਾਂ ਰੋਕਦੇ ਆ ਪਰਲੇ ਪਾਸੇ ਨੂੰ ਨਿਕਲ ਜਾਂਦੇ, ਕਿਸੇ ਦੇ ਵਿੱਚ ਵੱਜਦੇ ਆ, ਆਪਣਾ ਵੀ ਨੁਕਸਾਨ ਕਰਾਉਣਗੇ, ਅਗਲੇ ਦਾ ਵੀ ਕਰਨਗੇ।
ਇਹਦੇ ਵਿੱਚ ਇਹੀ ਆ ਵੀ ਹਰ ਇੱਕ ਨੂੰ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ, ਚਾਹੇ ਕੋਈ ਛੋਟਾ ਚਾਹੇ ਵੱਡਾ, ਕੋਈ ਵੀ ਇਨਸਾਨ ਆ, ਉਹ ਕਾਨੂੰਨ ਦੀ ਪਾਲਣਾ ਉਹਨੂੰ ਕਰਨੀ ਚਾਹੀਦੀ ਆ।
ਜੀ ਗੱਲ
ਇਹ ਤਾਂ ਹੀ ਸੁਧਾਰ ਹੋ ਸਕਦਾ, ਨਹੀਂ ਤੇ ਇਕੱਲੇ ਆਪਣੇ ਚਲਾਨਾਂ ਦੇ ਨਾਲ ਜਿਹੜਾ ਉਹ ਸੁਧਾਰ ਨਹੀਂ ਹੋ ਸਕਦਾ।
ਹੂੰ ਸਰ, ਇੱਕ ਛੋਟਾ ਜਿਹਾ ਸਵਾਲ ਲਓ। ਹੁਣ ਕਈ ਲੋਕ ਅੰਡਰ ਰੇਂਜ ਵਾਲੇ ਵੀ ਹੈਗੇ ਆ, ਠੀਕ ਹੈ, ਜਿੱਦਾਂ ਇੱਥੇ ਇੱਥੇ ਨਾਕਾ ਲੱਗਾ ਹੁਣੇ ਸਾਡੇ ਲਾਈਵ 'ਚ ਰਿਕਾਰਡ ਆ, ਇੱਕ ਵਿਅਕਤੀ ਦੋ ਮੋਟਰਸਾਈਕਲ ਦੇ ਨੇ, ਤੁਹਾਨੂੰ ਦੇਖ ਕੇ ਉਹਨਾਂ ਰੋਂਗ ਸਾਈਡ ਕੱਢ ਦਿੱਤਾ।
ਹਾਂਜੀ,
ਰੱਬ ਨਾ ਕਰੇ ਕਿਤੇ ਟਕਰਾਅ ਹੋ ਜਾਵੇ ਜਾਂ ਕੋਈ ਐਕਸੀਡੈਂਟ ਦਾ ਕਾਰਨ ਹੋ ਜਾਵੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਇਹ ਤਾਂ ਘਰਦਿਆਂ ਦੀ ਗਲਤੀ ਆਪਾਂ ਕਹਾਂਗੇ ਤੇ ਜਿਹੜਾ ਅੰਡਰ ਏਜ ਬੱਚਿਆਂ ਨੂੰ ਵਹੀਕਲ ਦਿੰਦੇ ਆ, ਇਹ ਘਰਦਿਆਂ ਨੂੰ ਚਾਹੀਦਾ ਨਾ ਦੇਣਾ।
ਅੱਛਾ। ਹੂੰ
ਪੁਲਿਸ ਪ੍ਰਸ਼ਾਸਨ ਦਾ ਆਪਾਂ ਇਹੀ ਕਰ ਸਕਦੇ, ਆਪਾਂ ਰੋਕ ਕੇ ਚਲਾਨ ਕਰ ਦੇਵਾਂਗੇ। ਤੇ ਜਿੱਦਾਂ ਹੁਣ ਉਹਨੇ ਗੱਡ ਆਪਣੇ ਹੱਥ ਮੋੜ ਲਿਆ ਹੈਗਾ, ਕੋਈ ਵਿੱਚ ਵੱਜੇਗਾ, ਨੁਕਸਾਨ ਹੋਊਗਾ, ਆਪਣਾ ਵੀ ਕਰੂਗਾ, ਅਗਲੇ ਦਾ ਵੀ ਕਰੂਗਾ, ਤੇ ਮਾਂ ਪਿਓ ਜਿਹੜਾ ਉਹਦਾ ਨੁਕਸਾਨ ਤੇ ਹੈ ਹੀ ਹੈ।
ਸਰ, ਇੱਕ ਛੋਟਾ ਸਵਾਲ ਹੋਰ, ਜਿੱਦਾਂ ਹੁਣ ਤੁਹਾਨੂੰ ਜਿੱਦਾਂ ਅੰਡਰ ਰੇਂਜ ਤੁਹਾਡੇ ਕੋਲ ਬੰਦਾ ਮਤਲਬ ਫੜੇ ਜਾਣ ਤੇ ਉਹਨਾਂ ਦੇ ਮਾਂ ਪਿਓ ਨੂੰ ਬੁਲਾ ਕੇ ਸੂਚਿਤ ਕੀਤਾ ਜਾਂਦਾ, ਇੱਥੇ ਮੌਕੇ ਤੇ ਬੁਲਾਇਆ ਜਾਂਦਾ?
ਉਹਨਾਂ ਦੇ ਮਾਂ ਪਿਓ ਨੂੰ ਫੋਨ ਕਰਕੇ ਕਹੀਦਾ, ਜੇ ਤੇ ਉਹ ਆ ਸਕਦੇ ਆ ਠੀਕ ਆ, ਜੇ ਨਹੀਂ ਆ ਸਕਦੇ ਤੇ ਉਹਦਾ ਚਲਾਨ ਜਿਹੜਾ ਨਾਲ ਕਰਕੇ ਦਿਓ।
ਅੱਛਾ। ਅੱਛਾ ਸਰ, ਅੱਜ ਕਿੰਨੇ ਕੁ ਚਲਾਨ ਹਲੇ ਕੱਟੇ ਨੇ?
ਚਲਾਨ ਆਪਾਂ ਪੰਜ ਚਲਾਨ ਕਰ ਦਿੱਤੇ, ਇਹ ਕੀਤੇ ਸਾਰੇ ਰੋਂਗ ਪਾਰਕਿੰਗ ਦੇ।
ਪੰਜ ਚਲਾਨ ਕਰ ਦੇ। ਕੋਈ ਈ ਮਸ਼ੀਨ ਨਾ ਕਿਤੇ ਜਾਂ ਉੱਦਾਂ
ਨਹੀਂ ਨਹੀਂ, ਇਹ ਦੂਜੇ ਚਲਾਨ ਜਿਹੜੇ ਹੱਥ ਵਾਲੇ।
ਦਿਖਾ ਸਕਦੇ ਹੋ? ਸੋ ਆਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਦਿਨ ਚੜ੍ਹਦੇ ਹੀ ਜਿਹੜੀ ਪੰਜਾਬ ਪੁਲਿਸ ਐਕਟਿਵ ਨਜ਼ਰ ਆ ਰਹੀ। ਦੇਖੋ, ਚਲਾਨ ਦਿਨ ਚੜ੍ਹਿਆ ਹੈ ਤੇ ਚਲਾਨ ਕੱਟਣੇ, ਜਿਹੜੇ ਲੋਕ ਗਲਤੀਆਂ ਕਰਦੇ ਨੇ ਉਹਨਾਂ ਦੇ ਚਲਾਨ ਕੱਟੇ ਗਏ ਨੇ। ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਬਹੁਤ ਕਾਬਿਲ ਜਿਹੜੇ ਅਫਸਰ ਇੱਥੇ ਖੜੇ ਨੇ ਮੌਕੇ ਦੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਪੰਜਾਬ ਪੁਲਿਸ ਵੀ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ। ਕਈ ਲੋਕ ਰੈੱਡ ਲਾਈਟ ਟੱਪਦੇ ਨੇ ਜਾਂ ਅੰਡਰ ਰੇਂਜ ਵਾਲੇ, ਉਹ ਵੀ ਘਰ ਬੈਠੇ ਤੁਹਾਡਾ ਲਾਈਵ ਦੇਖ ਰਹੇ, ਉਹ ਵੀ ਹੋ ਜਾਣ ਸਾਵਧਾਨ। ਤੁਹਾਨੂੰ ਦੱਸ ਦਈਏ, ਆਹ ਦੇਖ ਲਓ, ਅਗਲਾ ਚਲਾਨ ਵੀ ਜਿਹੜਾ ਜਾਰੀ ਹੈ। ਸੋ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਨੇ, ਲਾਇਸੈਂਸ ਵਗੈਰਾ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਪੂਰੇ ਉਹਨਾਂ ਦੇ ਚਲਾਨ ਕੱਟੇ ਜਾ। ਸਰ, ਲੋਕਾਂ ਨੂੰ ਮਾੜਾ ਜਿਹਾ ਅਪੀਲ ਕਰ ਦਿਓ, ਜਿਹੜੇ ਲੋਕ ਘਰਾਂ 'ਚ ਬੈਠੇ ਆ ਉਹਨਾਂ ਨੂੰ ਕੀ ਮਾੜੀ ਵਾਰਨਿੰਗ ਦੇਣੀ ਚਾਹੁੰਦੇ ਤੁਸੀਂ?
ਮੈਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਭਈ ਕੋਈ ਵੀ ਬੰਦਾ ਰੋਡ ਤੇ ਜਦੋਂ ਆਉਂਦਾ, ਆਪਣਾ ਵਹੀਕਲ ਸਹੀ ਤਰੀਕੇ ਨਾਲ ਚਲਾਵੇ, ਸਹੀ ਤਰੀਕੇ ਨਾਲ ਖੜ੍ਹਾ ਕਰੇ, ਆਪਣੇ ਡਾਕੂਮੈਂਟ ਜਿਹੜੇ ਆ ਉਹ ਨਾਲ ਲੈ ਕੇ ਰੱਖੇ।
ਅੱਛਾ।
ਜਿੱਦਾਂ ਹੁਣ ਕਹਿ ਦਿੰਦੇ ਕਈ ਕਈ ਸਾਨੂੰ ਕਹਿੰਦੇ ਆ ਕਾਨੂੰਨ ਦੇ ਵਿੱਚ ਵੀ ਤੁਸੀਂ ਡਾਕੂਮੈਂਟ ਆਪਣੇ ਮੋਬਾਈਲ 'ਚ ਦਿਖਾ ਸਕਦੇ ਆ, ਉਹ ਉਹਨਾਂ ਦੀ ਗੱਲ ਆਪਾਂ ਮੰਨ ਲੈਂਦੇ ਆ।
ਅੱਛਾ।
ਉਹ ਆਪਾਂ ਜੇ ਨਾਕਾ ਉੱਦਾਂ ਲਾਇਆ, ਚੈਕਿੰਗ ਕਰਦੇ ਆ, ਉਹ ਦਿਖਾ ਸਕਦੇ। ਜਦੋਂ ਗਲਤੀ ਕਰ ਲਈ ਆ, ਗਲਤੀ ਦਾ ਕਰਕੇ ਆਪਾਂ ਚਲਾਨ ਕਰਨਾ ਤੇ ਆਪਾਂ ਨੂੰ ਓਰੀਜਨਲ ਹੀ ਡਾਕੂਮੈਂਟ ਰੱਖਣਾ ਪਊਗਾ, ਜਾਂ ਆਰ ਸੀ ਜਾਂ ਲਾਇਸੈਂਸ।
ਅੱਛਾ ਸਰ, ਹੁਣ ਥੋੜ੍ਹੀ ਦੇਰ ਪਹਿਲਾਂ ਵੀ ਜਿਹੜਾ ਇੱਕ ਪਾਰਕਿੰਗ ਜਿਹੜੀ ਗਲਤ ਲਾਈ ਸੀ, ਉਹਨਾਂ ਦਾ ਚਲਾਨ ਕੱਟਿਆ ਗਿਆ। ਸੋ ਉਹਨਾਂ ਨੇ ਵੀ ਇਹੀ ਮੈਸੇਜ ਦਿੱਤਾ, ਚਲੋ ਮੇਰਾ ਤਾਂ ਚਲਾਨ ਹੋ ਗਿਆ ਪਰ ਕਿਸੇ ਦਾ ਚਲਾਨ ਨਾ ਹੋਵੇ। ਉਹਨਾਂ ਨੇ ਅਪੀਲ ਕੀਤੀ ਹੈ। ਤੁਸੀਂ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ। ਕੀ ਨਾਂ ਕੀ ਸਰ ਆਪਣਾ?
ਮੇਰਾ ਨਾਮ ਐਸ I Kulwant Singh ਆ। ਉਹ ਜਿਹੜਾ ਲੜਕੇ ਦਾ ਚਲਾਨ ਕੀਤਾ ਨਾ, ਉਹ ਬਿਲਕੁਲ ਸਹੀ ਆਪਣੇ ਕਹਿ ਰਿਹਾ।
ਹਾਂਜੀ।
ਉਹ ਕਹਿੰਦਾ ਵੀ ਜਦੋਂ ਆਪਾਂ ਰਸਤੇ 'ਚ ਗੱਡੀ ਖੜੀ ਕੀਤੀ ਆ, ਸਾਡਾ ਚਲਾਨ ਕੀਤਾ, ਸਹੀ ਕੀਤਾ।
ਅੱਛਾ ਜੀ।
ਤੇ ਉਹ ਤਾਂ ਇਹ ਕਹਿੰਦਾ ਸੀ ਵੀ ਲੋਕਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਵੀ ਗੱਡੀ ਜਿੱਥੇ ਵੀ ਖੜੀ ਕਰਨੀ ਆ, ਉਹ ਪਾਰਕਿੰਗ 'ਚ ਖੜੀ ਕਰੋ, ਰਸਤੇ ਵਿੱਚ ਨਾ ਲਾਓ।
ਠੀਕ ਹੈ।
ਸੋ ਦੇਖ ਸਕਦੇ ਹੋ ਕਾਬਿਲ ਅਫਸਰ ਨੇ। ਸੋ ਇਹ ਚਲਾਨ ਕੱਟੇ ਗਏ ਨੇ ਅੱਜ, ਜਿਹੜੇ ਪੰਜ ਤੋਂ ਛੇ ਚਲਾਨ ਕੱਟੇ ਗਏ ਨੇ, ਹੱਲੇ ਵੀ ਚਲਾਨ ਕੱਟੇ ਜਾ ਰਹੇ। ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ। ਤਾਂ ਆਏ ਗਏ ਜਿਹੜੇ ਲੋਕ ਹੈ, ਸੋ ਕਈ ਹੁੱਲੜਬਾਜ਼ੀ ਕਰਦੇ ਨੇ ਜਾਂ ਅੰਡਰ ਰੇਂਜ ਦੇ ਜਿਹੜੇ ਲੜਕੇ ਆ, ਸੋ ਉਹਨਾਂ ਨੂੰ ਅਪੀਲ ਵੀ ਇਹਨਾਂ ਨੇ ਕੀਤੀ ਹੈ। ਸੋ ਆਪਣਾ ਜਿਹੜਾ ਹੈਲਮਟ ਪਾ ਕੇ ਰੱਖੋ, ਗੱਡੀ ਦੇ ਡਾਕੂਮੈਂਟ ਪੂਰੇ ਰੱਖੋ ਕਿ ਇਹਨਾਂ ਵੱਲੋਂ ਜਿਹੜਾ ਅਪੀਲ ਕੀਤੀ ਗਈ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ, ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ ਦਿਖਾ ਰਹੇ ਹਾਂ। ਚਲਾਨ ਕੱਟੇ ਜਾ ਰਹੇ, ਦਿਨ ਚੜ੍ਹਦੇ ਹੀ ਦੇਖ ਸਕਦੇ ਹੋ ਚਲਾਨ ਕੱਟੇ ਜਾ ਰਹੇ ਨੇ। ਸੋ ਇਹਨਾਂ ਵੱਲੋਂ ਵਾਰਨਿੰਗ ਨਹੀਂ ਦਿੱਤੀ ਵੀ ਜਾਂਦੀ ਹੈ, ਵਾਰਨਿੰਗ ਲੋਕਾਂ ਨੂੰ ਸਮਝਾਇਆ ਵੀ ਜਾਂਦਾ, ਪਰ ਕਈ ਲੋਕ ਹਾਲੇ ਵੀ ਟ੍ਰੈਫਿਕ ਦੀ ਉਲੰਘਣਾ ਕਰਦੇ ਨੇ। ਸੋ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਚਲਾਨ ਕੱਟੇ ਜਾ ਰਹੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਜਲੰਧਰ ਦੀਆਂ ਤਸਵੀਰਾਂ ਨੇ। ਸੋ ਬਹੁਤ ਜਿਹੜੇ ਅਫਸਰ ਹੈ ਬਹੁਤ ਵਧੀਆ ਕੰਮ ਕਰ ਰਹੇ, ਦੇਖ ਸਕਦੇ ਹੋ ਡਰਾਈਵਿੰਗ ਲਾਇਸੈਂਸ ਚੈੱਕ ਕੀਤੇ ਜਾਂਦੇ ਨੇ ਬਿਲਕੁਲ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਜਲੰਧਰ ਦੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ। ਸਰ, ਇਹਨਾਂ ਨੇ ਲਾਈਟ ਟੱਪੀ ਸੀ ਕਿੱਦਾਂ?
ਕੀ ਗਲਤੀ ਤੁਹਾਡੀ? ਹਾਂਜੀ, ਵਿਦਆਊਟ ਸੀਟ ਬੈਲਟ।
ਅੱਛਾ, ਵਿਦਆਊਟ ਸੀਟ ਬੈਲਟ। ਸਰ, ਇੱਕ ਛੋਟਾ ਜਿਹਾ ਸਵਾਲ ਲੈ ਲਓ, ਤੁਸੀਂ ਸੀਟ ਬੈਲਟ ਨਹੀਂ ਲਗਾਈ ਕਹਿੰਦੇ।
ਸਰ, ਮੈਂ ਐਕਚੁਅਲੀ ਮਾਰਕੀਟਿੰਗ ਦਾ ਕੰਮ ਹੈ, ਮੈਂ ਆਪ ਪਿਛਲੀ ਦੁਕਾਨ ਤੇ ਆਇਆ ਤਾਂ ਮੈਂ ਚਲਾ ਮੈਂ ਮੰਨਦਾ ਸਰ, ਗਲਤੀ ਹੋ ਗਈ ਸਰ ਆਈ।
ਹੁਣ ਤੁਸੀਂ ਦੱਸੋ, ਮੇਰੀ ਗੱਲ ਸੁਣੋ, ਹੁਣ ਤੁਹਾਡੇ ਕੋਲ ਫਾਈਨ ਇੱਥੇ ਹੈਗਾ ਔਨ the spot ਵਾਲਾ?
ਹਾਂਜੀ।
ਹਾਂਜੀ, ਹੈਗਾ।
ਸੋ ਦੇਖ ਸਕਦੇ ਹੋ ਇਹਨਾਂ ਨੇ ਸੀਟ ਬੈਲਟ ਨਹੀਂ ਲਗਾਈ ਸੀ ਤੇ ਇਹਨਾਂ ਨੂੰ ਰੋਕਿਆ ਗਿਆ।
ਇੱਕ ਹਜ਼ਾਰ ਰੁਪਇਆ
ਕਿਤੇ ਕਿਤੇ ਟ੍ਰੈਫਿਕ ਦੀ ਉਲੰਘਣਾ ਕਰਦੇ ਵਿਅਕਤੀ ਜਿਹੜੇ, ਸੋ ਉਹਨਾਂ ਦਾ ਫਾਈਨ ਵੀ ਭਰਿਆ ਜਾ ਰਿਹਾ।
ਫਾਈਨ ਹੈਗਾ ਇੱਕ ਹਜ਼ਾਰ ਵਾਲਾ।
ਤਸਵੀਰਾਂ ਦੇ ਵਿੱਚ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ, ਜਿਨ੍ਹਾਂ ਨੇ ਸੀਟ ਬੈਲਟ ਵੀ ਨਹੀਂ ਲਗਾਈ ਉਹਨਾਂ ਦੇ ਵੀ ਚਲਾਨ ਕੱਟੇ ਜਾ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਜਲੰਧਰ ਦੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ। ਸੋ ਆਪਣਾ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ। ਇਹ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਇਹਨਾਂ ਨੇ ਜਿਹੜੀ ਸੀਟ ਬੈਲਟ ਨਹੀਂ ਲਗਾਈ ਸੀ, ਇਹਨਾਂ ਦਾ ਚਲਾਨ ਕੱਟਿਆ ਜਾ ਰਿਹਾ, ਦੇਖ ਸਕਦੇ ਹੋ। ਜੇ ਗੱਲ ਕੀਤੀ ਜਾਵੇ ਇੱਥੇ ਜਿਹੜਾ ਕਾਫੀ ਲਾਈਟਾਂ ਵੀ ਹੈ, ਲੋਕ ਰੈੱਡ ਲਾਈਟ ਵੀ ਕ੍ਰੋਸ ਕਰਦੇ ਨੇ। ਸੋ ਉਹਨਾਂ ਨੂੰ ਇਹੀ ਅਪੀਲ ਹੈ। ਸੋ ਹਰ ਪਾਸੇ ਜਿਹੜੀ ਪੁਲਿਸ ਤੈਨਾਤ ਹੈ, ਚਲਾਨ ਕੱਟੇ ਜਾ ਰਹੇ ਨੇ। ਅੱਜ ਕੱਲ੍ਹ ਔਨਲਾਈਨ ਚਲਾਨ ਕੱਟੇ ਜਾਂਦੇ ਨੇ, ਇਹਨਾਂ ਤੋਂ ਮਸ਼ੀਨਾਂ ਹੈਗੀਆਂ ਤੇ ਜਿਸ ਦੇ ਵੀ ਤੁਸੀਂ ਗੱਡੀ ਦਾ ਨੰਬਰ ਪਾਓਗੇ ਤੁਹਾਡਾ ਪੂਰਾ ਡਿਟੇਲ ਬਾਹਰ ਆ ਜਾਏਗੀ ਤੁਹਾਡੀ ਗੱਡੀ ਦੀ, ਕਿਹੜੇ ਡਾਕੂਮੈਂਟ ਨਹੀਂ ਹੈਗੇ, ਕਿਹੜੇ ਨਹੀਂ, ਬਕਾਇਦਾ ਉਹਦੇ ਚਲਾਨ ਕੱਟੇ ਜਾਣਗੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੁਣ ਵੀ ਜਿਹੜਾ ਚਲਾਨ ਕੱਟਿਆ ਜਾ ਰਿਹਾ। ਸਰ, ਇਹ ਛੇਵਾਂ ਚਲਾਨ ਹੈ, ਇਹ ਛੇਵਾਂ ਚਲਾਨ ਆ, ਤੁਸੀਂ ਆਪ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਹਾਲੇ ਦਿਨ ਚੜ੍ਹਿਆ ਹੀ ਹੈ ਤੇ ਪੰਜਾਬ ਪੁਲਿਸ ਐਕਟਿਵ ਨਜ਼ਰ ਆ ਰਹੀ ਹੈ।
ਬਕਾਇਦਾ ਜਿਨ੍ਹਾਂ ਦੇ ਡਾਕੂਮੈਂਟ ਨਹੀਂ ਹੈਗੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ। ਇਹਨਾਂ ਦਾ ਚਲਾਨ ਜਿਹੜਾ ਸੀਟ ਬੈਲਟ ਜਿਹੜੀ ਨਹੀਂ ਲਗਾਈ ਸੀ, ਉਹਨਾਂ ਦਾ ਚਲਾਨ ਕੱਟੇ ਜਾ ਰਹੇ। ਸੋ ਇੰਨੀਆਂ ਤਸਵੀਰਾਂ ਦਿਓ ਸਾਨੂੰ ਇਜਾਜ਼ਤ। ਸੋ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ। ਇਹ ਜਲੰਧਰ ਦੀਆਂ ਤਸਵੀਰਾਂ ਡਾਕਟਰ ਬੀ ਆਰ ਅੰਬੇਦਕਰ ਚੌਕ ਦੀਆਂ ਦਿਖਾ ਰਹੇ ਹਾਂ। ਸੋ ਇੱਥੇ ਦੇਖ ਸਕਦੇ ਹੋ ਪੰਜਾਬ ਪੁਲਿਸ ਨੂੰ ਚਲਾਨ ਕੱਟੀ ਜਾ ਰਹੇ ਨੇ ਜਿਨ੍ਹਾਂ ਨੇ ਸੀਟ ਬੈਲਟ ਨਹੀਂ ਲਗਾਈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ। ਤੇ ਜਲੰਧਰ ਸ਼ਹਿਰ ਦੇ ਵਿੱਚ ਕਾਫੀ ਲੋਕ ਟ੍ਰੈਫਿਕ ਦੀ ਉਲੰਘਣਾ ਕਰਦੇ ਨੇ। ਸੋ ਜੇ ਗੱਲ ਕੀਤੀ ਜਾਵੇ ਅੰਡਰ ਏਜ ਦੀ, ਤੇ ਕਈ ਲੋਕ ਸਕੂਲ ਸਕੂਲ ਦੇ ਜਿਹੜੇ ਮਾਪਿਓ ਬੱਚਿਆਂ ਨੂੰ ਵਹੀਕਲ ਦੇ ਕੇ ਭੇਜ ਦਿੰਦੇ ਸਕੂਲ ਜਾਣ ਵਾਸਤੇ। ਸੋ ਕਈ ਲੋਕ ਹੁੱਲੜਬਾਜ਼ੀ ਵੀ ਕਰਦੇ ਨੇ। ਸੋ ਉਹਨਾਂ ਨੂੰ ਇਹੀ ਅਪੀਲ ਹੈ, ਜਿਹੜੇ ਵੀ ਵਹੀਕਲ ਹੈ, ਭਾਵੇਂ ਟੂ ਵੀਲਰ ਹੈ, ਭਾਵੇਂ ਫੋਰ ਵੀਲਰ ਹੈ, ਸੋ ਬੜਾ ਹੀ ਸੋਚ ਸਮਝ ਕੇ ਆਪਣੀਆਂ ਗੱਡੀਆਂ ਚਲਾਓ। ਤਾਂ ਦੱਸ ਦਈਏ, ਜਿਹਨਾਂ ਦੇ ਡਾਕੂਮੈਂਟ ਨਹੀਂ ਹੈਗੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਪੰਜਾਬ ਪੁਲਿਸ ਐਕਟਿਵ ਨਜ਼ਰ ਆ ਰਹੀ ਹੈ। ਤੁਹਾਨੂੰ ਪਤਾ ਦਿਨ ਚੜ੍ਹਦੇ ਛੇਵਾਂ ਚਲਾਨ ਕੱਟਿਆ ਗਿਆ, ਦੇਖ ਸਕਦੇ ਹੋ। ਸੋ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ, ਪਰ ਕਈ ਲੋਕ ਨਹੀਂ ਸਮਝਦੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ DailyPunjabHeadlines ਦੀਆਂ ਦਿਖਾ ਰਹੇ ਹਾਂ। ਸੋ ਇੰਨੀਆਂ ਤਸਵੀਰਾਂ ਦਿਓ ਇਜਾਜ਼ਤ। ਕਮੈਂਟ ਬਾਕਸ 'ਚ ਕਮੈਂਟ ਦੇ ਆਪਣਾ ਸੈਸ਼ਨ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੇ ਦੇ ਸਕਦੇ ਹੋ। ਸਰ, ਇਹਨਾਂ ਦਾ ਚਲਾਨ ਕੱਟ ਦਿੱਤਾ ਗਿਆ।
ਹਾਂਜੀ ਹਾਂਜੀ,
ਅੱਛਾ ਸਰ, ਇਹ ਗਲਤੀ ਮੰਨਦੇ ਵੀ ਆਪਣੀ ਮੈਂ- ਅੱਛਾ, ਇਹ ਸਰ ਸੀ ਸੀਟ ਬੈਲਟ ਦਾ ਕੱਟਿਆ?
ਬਿਲਕੁਲ ਬਿਲਕੁਲ। ਇਹ ਪੈਟਰੋਲ ਸੀਟ ਬੈਲਟ ਦਾ ਚਲਾਨ ਕੀਤਾ, ਉਹ ਕਹਿੰਦਾ ਵੀ ਔਨ the spot ਵਾਲਾ ਕਰ ਦਿਓ।
ਠੀਕ ਹੈ।
ਉਹ ਪੈਸੇ ਜਿਹੜੇ ਇੱਕ ਹਜ਼ਾਰ ਰੁਪਈਆ ਦਾ, ਉਹ ਪੈਸੇ ਕਹਿੰਦਾ ਮੈਂ ਏਟੀਐਮ 'ਚ ਜਾ ਕੇ ਕਢਾ ਕੇ ਲਾਵਾਂ, ਮੇਰੇ ਕੋਲ ਕਹਿੰਦਾ ਦੂਜੇ ਆ ਮੋਬਾਈਲ।
ਅੱਛਾ। ਸਰ, ਉੱਦਾਂ ਤੁਹਾਡੇ ਕੋਲ ਮਸ਼ੀਨ ਨਹੀਂ ਹੈਗੀ? ਉੱਦਾਂ ਚਾਰਜ ਨਹੀਂ ਹੈਗੀ।
ਨਹੀਂ, ਉਹ ਅੱਜ ਨਹੀਂ ਹੈ।
ਮੈਂ ਮਤਲਬ ਹੁਣ ਤੁਹਾਡਾ ਮਤਲਬ ਚਲਾਨ ਕੱਟੇ, ਹੁਣ ਮੈਂ ਆਪਣੇ ਜਿਹੜੇ ਪੈਸੇ ਪੇ ਕਰਕੇ ਆਪਣੀ ਆਰ ਸੀ ਤੇ ਲਾਇਸੈਂਸ ਲੈ ਜਾਓਗੇ।
ਹਾਂਜੀ ਹਾਂਜੀ।
ਠੀਕ। ਸੋ ਬਹੁਤ ਵਧੀਆ ਕਾਬਿਲ ਅਫਸਰ ਨੇ। ਸਰ, ਇੱਕ ਵਾਰੀ ਫੇਰ ਦੱਸ ਦਿਓ, ਸਾਡੇ ਦਰਸ਼ਕ ਜੁੜੇ ਨੇ, ਸੋ ਨਵੇਂ ਦਰਸ਼ਕ ਜੁੜੇ, ਇਹਨਾਂ ਨੂੰ ਮਾੜਾ ਜਿਹਾ ਅਪੀਲ ਕਰ ਦਿਓ ਦੁਬਾਰਾ ਤੋਂ, ਮਾੜਾ ਜਿਹਾ ਦੱਸ ਦਿਓ ਕਿ ਮਾੜਾ ਜਿਹਾ ਹਦਾਇਤਾਂ ਕੀ ਆਪਣੀਆਂ।
ਅਸੀਂ ਤਾਂ ਹਰ ਇੱਕ ਨੂੰ ਇਹੀ ਅਪੀਲ ਕਰਦੇ ਹਾਂ, ਕੋਈ ਵੀ ਵਿਅਕਤੀ ਛੋਟਾ ਬੱਚਾ ਜਾਂ ਵੱਡਾ ਆ, ਉਹ ਕਾਨੂੰਨ ਦੀ ਉਲੰਘਣਾ ਨਾ ਕਰੇ, ਕਾਨੂੰਨ ਦੇ ਦਾਇਰੇ 'ਚ ਰਵੇ।
ਹਾਂਜੀ, ਠੀਕ ਹੈ ਜੀ।
ਗਲਤੀ ਕਰੋਗੇ ਚਲਾਨ ਕਰਾਂਗੇ, ਗਲਤੀ ਨਹੀਂ ਕਰੋਗੇ ਸਾਡੇ ਕੋਲੋਂ ਲੰਘਦੇ ਆ ਕੋਈ ਗੱਲ ਨਹੀਂ, ਨਾ ਕੋਈ ਆਪਾਂ ਰੋਕਦੇ ਕਿਸੇ ਨੂੰ। ਜਦੋਂ ਗਲਤੀ ਕਰੋਗੇ ਫਿਰ ਆਪਾਂ ਰੋਕਦੇ ਆ।
ਹਾਂਜੀ
ਹੈਲਮਟ ਨਹੀਂ ਪਾਇਆ, ਹੈਲਮਟ ਪਾਉਣਾ ਜ਼ਰੂਰੀ ਆ। ਕੋਈ ਸੱਟ ਲੱਗ ਜੇ ਜਾਨੀ ਨੁਕਸਾਨ ਹੋ ਜਾਂਦਾ। ਸੀਟ ਬੈਲਟ ਆ, ਕਿਤੇ ਬ੍ਰੇਕ ਮਾਰਨੀ ਪੈ ਜੇ ਤੇ ਸਿਰ ਜਿਹੜਾ ਆਪਣਾ ਸ਼ੀਸ਼ੇ ਦੇ ਵਿੱਚ ਵੱਜਦਾ।
ਹਾਂਜੀ।
ਇਹ ਚੀਜ਼ਾਂ ਜਿਹੜੀਆਂ ਗੌਰਮੈਂਟ ਨੇ ਬਣਾਈਆਂ, ਜਿਹੜੀਆਂ ਕੰਪਨੀ ਵਾਲਿਆਂ ਨੇ ਬਣਾਈਆਂ, ਉਹ ਬਣਾਈਆਂ ਤਾਂ ਵਧੀਆ ਚੀਜ਼ ਹੈ ਤੇ ਬੰਦੇ ਦਾ ਨੁਕਸਾਨ ਨਾ ਹੋਵੇ। ਤੇ ਜਦੋਂ ਆਪਾਂ ਇਹਦੀ ਉਲੰਘਣਾ ਕਰਦੇ ਆ ਤੇ ਨੁਕਸਾਨ ਵੀ ਆਪਣਾ ਆਪ ਕਰਾਉਂਦੇ ਆ।
ਸਰ, ਹੁਣ ਇਹ ਗੱਲ ਇੱਕ ਇਹ ਆ, ਤੁਹਾਡੇ ਵੱਲੋਂ ਵਾਰਨਿੰਗ ਦੇ ਦਿੱਤੀ ਜਾ ਰਹੀ ਹੈ ਤੇ ਚਲਾਨ ਹੀ ਕੱਟੇ ਜਾ ਰਹੇ ਨੇ। ਵਾਰਨਿੰਗ ਦਿੱਤੀ ਜਾਂਦੀ ਕਈਆਂ ਨੂੰ ਜਿਹੜੇ ਨਹੀਂ ਸਮਝਦੇ।
ਵਾਰਨਿੰਗ ਜਿਹੜਾ ਬੰਦਾ ਦਾ ਆਪਣੀ ਕਿਸੇ ਗੱਲ ਦਾ ਗਲਤੀ ਮੰਨ ਲੈਂਦਾ ਜੀ ਮੈਂ ਗਾਂਹ ਤੋਂ ਨਹੀਂ ਗਲਤੀ ਕਰਦਾ, ਉਹਨੂੰ ਛੱਡ ਵੀ ਦਈਦਾ।
ਅੱਛਾ।
ਜ਼ਰੂਰੀ ਚਲਾਨ ਨਹੀਂਗਾ ਵੀ ਚਲਾਨ ਹੀ ਕਰਕੇ ਛੱਡਣਾ। ਜੇ ਅਗਲਾ ਬੰਦਾ ਜ਼ਿਆਦਾ ਆਪਣਾ ਇਹ ਗੱਲ ਨੂੰ ਮੰਨਦਾ ਵੀ ਮੇਰੇ ਕੋਲ ਪਹਿਲੀ ਵਾਰੀ ਗਲਤੀ ਹੋਈ ਹੈ ਤੇ ਕੋਈ ਗੱਲ ਨਹੀਂ, ਅਗਲੇ ਨੂੰ ਡੱਟ ਵੀ ਦਈਏ, ਕੋਈ ਗੱਲ ਨਹੀਂ ਐਡੀ।
ਸਰ, ਇੱਕ ਛੋਟਾ ਜਿਹਾ ਸਵਾਲ ਆ, ਹੁਣ ਈ ਰਿਕਸ਼ੇ ਵਾਲੇ ਵੀ ਲਾ ਲਓ ਤੁਸੀਂ, ਸੋ ਇਹ ਵੀ ਜਿਹੜਾ ਬਹੁਤ ਇਸ ਟਾਈਮ ਈ ਰਿਕਸ਼ੇ ਵਾਲੇ ਵੀ ਕਾਫੀ ਹੋ ਗਏ ਨੇ, ਸੋ ਇਹ ਵੀ ਕਿਤੇ ਨਾ ਕਿਤੇ ਟ੍ਰੈਫਿਕ ਦਾ ਇਹ ਵੀ ਮ- ਉਲੰਘਣਾ ਕਰਦੇ ਨੇ।
ਹਾਂਜੀ ਹਾਂਜੀ। ਇਹਨਾਂ ਦੇ ਹੁਣ ਨਵੇਂ ਨਵੇਂ ਆਉਂਦੇ ਆ, ਇਹਨਾਂ ਨੂੰ ਪਤਾ ਨਹੀਂ ਹੈ ਹਜੇ ਚਲਾਉਣ ਦਾ।
ਅੱਛਾ।
ਹੁਣ ਅਸੀਂ ਤਾਂ ਇਹਦਾ ਵੱਧ ਤੋਂ ਵੱਧ ਚਲਾਨ ਕਰਦੇ ਆ ਨਾ।
ਅੱਛਾ।
ਜੇ ਕਾਗਜ਼ ਨਹੀਂ ਹੈਗਾ ਤੇ ਈ ਰਿਕਸ਼ਾ ਬੰਦ ਕਰ ਦਿੰਦੇ ਆ, ਤੇ ਜਿਹਦੇ ਕੋਲ ਕਾਗਜ਼ ਹੈਗੇ ਆ ਉਹ ਚਲਾਉਂਦਾ, ਪਰ ਇਹਨਾਂ ਨੂੰ ਚਲਾਉਣ ਦਾ ਪਤਾ ਨਹੀਂ ਹੈ।
ਈ ਰਿਕਸ਼ਾ ਬੰਦ ਹੋ ਗਿਆ। ਉਹੀ ਸਰ, ਜਿੱਦਾਂ ਹੁਣ ਪਿੱਛੇ ਕੋਈ ਗੱਡੀ ਆ ਰਹੀ ਹੈ, ਇਹਨਾਂ ਨੇ ਪਿੱਛੇ ਨਹੀਂ ਦੇਖਣਾ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ।
ਜੇ ਇਹਨਾਂ ਨੇ ਜਾਣਾ ਇੱਧਰ ਖੱਬੇ ਪਾਸੇ ਆਇਆ, ਇਹਨਾਂ ਨੇ ਆਪਣੇ ਆਟੋ ਈ ਰਿਕਸ਼ਾ ਲਾਇਆ ਹੁੰਦਾ ਸੱਜੇ ਪਾਸੇ।
ਅੱਛਾ।
ਜਦੋਂ ਇਹਨਾਂ ਨੇ ਸੱਜੇ ਪਾਸੇ ਉਹ ਖੱਬੇ ਪਾਸੇ ਨੂੰ ਆਉਣਾ ਤਾਂ ਸਾਰੀ ਟ੍ਰੈਫਿਕ ਜਿਹੜੀ ਆ ਰੋਕ ਦਿੰਦੇ। ਤੇ ਜੇ ਪਹਿਲਾਂ ਹੀ ਆਪਾਂ ਇੰਡੀਕੇਟਰ ਦੇ ਕੇ ਆਪਣੇ ਖੱਬੇ ਪਾਸੇ ਨੂੰ ਵਹੀਕਲ ਲਾਇਆ ਹੋਊਗਾ, ਮਗਰ ਵਾਲਾ ਬੰਦਾ ਦੇ ਕੇ ਇੰਡੀਕੇਟਰ ਉਹ ਪਰਲੇ ਪਾਸੇ ਨੂੰ ਜਿਹੜੇ ਆਪਣਾ ਵਹੀਕਲ ਕੱਢ ਲਵੇ।
ਠੀਕ ਹੈ ਸਰ, ਅੱਜ ਜਿੱਦਾਂ ਹੁਣ ਹੁਣੇ ਵਿਅਕਤੀ ਇੱਕਦਮ ਹੀ ਆਇਆ ਇੰਨੀ ਤੇਜ਼, ਇਹਨਾਂ ਨੂੰ ਮਾੜਾ ਜਿਹਾ ਅਪੀਲ ਕਰ, ਆਇਓ ਆਇਓ ਮਾੜਾ ਜਿਹਾ ਸਰ, ਆਇਓ ਆਇਓ ਆਈ ਰਿਕਸ਼ੇ ਵਾਲਾ
ਇਹਦਾ ਇੱਧਰ ਆ ਕੇ ਹੈਲੋ।
ਗੱਲ ਸੁਣ ਲੈ ਕਰ, ਬੁਲਾਓ ਸਰ, ਇੱਕ ਮਿੰਟ ਬੁਲਾਓ, ਬੁਲਾਓ ਇਹਨੂੰ ਮਾੜਾ ਜਿਹਾ। ਸੋ ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਜਿਹੜਾ ਈ ਰਿਕਸ਼ਾ ਬੜੀ ਹੀ ਤੇਜ਼ ਦੇ ਨਾਲ ਆਇਆ। ਸੋ ਇੱਥੇ ਲਾ- ਪੁਲਿਸ ਦਾ ਇਹਨਾਂ ਨੂੰ ਕੋਈ ਡਰ ਨਹੀਂ, ਦੇਖ ਸਕਦੇ ਹੋ ਤਸਵੀਰਾਂ ਦੇਖ ਲਓ, ਈ ਰਿਕਸ਼ਾ ਵੀ ਜਿਹੜਾ ਦੌੜਾ ਲਿੱਤਾ ਗਿਆ। ਮਤਲਬ ਇੰਨੇ ਮਾੜੇ ਹਾਲਾਤ ਆ। ਸੋ ਪੰਜਾਬ ਪੁਲਿਸ ਦੇ ਕੋਲੋਂ ਹੀ ਈ ਰਿਕਸ਼ਾ ਕੱਢਿਆ ਇੰਨਾ ਫਾਸਟ, ਕਿਤੇ ਵੀ ਇਹ ਦੁਰਘਟਨਾ ਹੋ ਸਕਦੀ ਸੀ, ਅੱਗੇ ਗੱਡੀ ਵੀ ਲੱਗੀ ਆ, ਕੋਈ ਵੀ ਹੈ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਜਿਹੜੇ ਜਾਗਰੂਕ ਹੋਣਾ ਚਾਹੀਦਾ। ਹੁਣ ਪੰਜਾਬ ਪੁਲਿਸ ਵੀ ਇੱਥੇ ਖੜੀ ਆ ਮੌਕੇ ਤੇ, ਸੋ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਈ ਰਿਕਸ਼ਾ ਭਜਾ ਲਿੱਤਾ ਗਿਆ। ਕਿੱਦਾਂ ਦੇ ਰਹੇ ਹੋ ਹਾਲਾਤ ਜਲੰਧਰ ਸ਼ਹਿਰ ਦੇ ਵਿੱਚ? ਸੋ ਇਹਨਾਂ ਦੀ ਵੀ ਟ੍ਰੈਫਿਕ ਦੀ ਉਲੰਘਣਾ ਕਈ ਲੋਕ ਕਰਦੇ ਨੇ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ, ਬੰਦਾ ਰੋਕਿਆ, ਦੇਖ ਸਕਦੇ ਹੋ ਉਹਨੂੰ ਜਿਹੜਾ ਸਮ- ਪਹਿਲਾਂ ਤਾਂ ਦਿਖਾਇਆ ਜਾ ਰਿਹਾ, ਜਿਹੜੀ ਲਾਈਟ ਟੱਪੀ ਹੈ, ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ। ਪਰ ਕਈ ਲੋਕ ਗਲਤੀ ਮੰਨਦੇ ਨਹੀਂ, ਸੋ ਉਲਟੀ ਹੀ ਜਿਹੜਾ ਦੇਖ ਸਮਝਾਉਣ, ਇੱਕ ਦੂਜੇ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ। ਰੈੱਡ ਲਾਈਟ ਕ੍ਰੋਸ ਕੀਤੀ ਹੈ ਲੱਗਦਾ, ਸੋ ਉਹਨਾਂ ਨੂੰ ਸਮਝਾਇਆ ਜਾ ਰਿਹਾ। ਪਰ ਕਿਤੇ ਤੇ ਕਿਤੇ ਤੁਹਾਨੂੰ ਦੱਸ ਦਈਏ ਪੰਜਾਬ ਪੁਲਿਸ ਵੀ ਵਧੀਆ ਕੰਮ ਕਰ ਰਹੀ ਹੈ, ਪਰ ਕਈ ਲੋਕ ਇਸ ਚੀਜ਼ ਨੂੰ ਨਹੀਂ ਸਮਝਦੇ। ਸੋ ਉਹਨਾਂ ਨੂੰ ਅਪੀਲ ਹੈ, ਸੋ ਆਪਣੇ ਡਾਕੂਮੈਂਟ ਜ਼ਰੂਰ ਰੱਖੋ। ਤੁਹਾਨੂੰ ਪਤਾ ਅਲੱਗ-ਅਲੱਗ ਥਾਵਾਂ ਦੇ ਨਾਕੇ ਲੱਗੇ ਹੋਏ ਨੇ, ਦਿਨ ਚੜ੍ਹਿਆ ਤੇ ਪੰਜਾਬ ਪੁਲਿਸ ਐਕਟਿਵ ਹੋ ਗਈ ਹੈ, ਚਲਾਨ ਕੱਟੇ ਜਾ ਰਹੇ ਨੇ, ਸੱਤਵਾਂ ਅੱਠਵਾਂ ਚਲਾਨ ਸ਼ੁਰੂ ਹੋ ਗਿਆ, ਤਾਂ ਬਹੁਤ ਵਧੀਆ ਕੰਮ ਕਰ ਰਹੇ ਨੇ। ਸੋ ਇੰਨੀਆਂ ਤਸਵੀਰਾਂ ਦਿਓ ਸਾਨੂੰ ਇਜਾਜ਼ਤ, ਬਾਕੀ ਕੋਈ ਨਵੀਂ ਜਾਣਕਾਰੀ ਲੈ ਕੇ ਜਲਦ। ਸੋ ਇੰਨੀਆਂ DailyPunjabHeadlines ਦੇਖਣ ਦੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਕੋਈ ਨਵੀਂ ਜਾਣਕਾਰੀ ਲੈ ਕੇ ਤਾਂ ਨਾਲ ਜਲਦ ਹਾਜ਼ਰ ਹੋਵਾਂਗੇ। ਸਾਡੇ ਚੈਨਲ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਕ ਲਾਈਵ ਦੋ ਮਿੰਟ ਬੰਦ ਕਰ ਲਓ, ਠੀਕ ਹੈ।